Rohani Nagri channel ਤੇ ਅੱਜ ਲੈ ਕੇ ਹਾਜ਼ਰ ਹੋਏ ਹਾਂ ਭੈਰੋਂ ਬਲੀ ਜੀ ਦਾ ਇੱਕ ਪਾਠ, ਭੈਰੋਂ ਜਤੀ ਜੀ ਦਾ ਇਹ ਮੰਤਰ, ਜਿਸ ਮੰਤਰ ਦੀ ਸਿੱਧੀ ਕਰਨੇ ਦੇ ਨਾਲ ਤੁਹਾਨੂੰ ਭੈਰੋਂ ਬਲੀ ਜੀ ਦੜੇ ਦਾ ਨੰਬਰ ਦੇਣਗੇ। ਜਾਣੀ ਕਿ ਭੈਰੋਂ ਬਲੀ ਜੀ ਦਾ ਦੜੇ ਵਾਲਾ ਮੰਤਰ ਪਾਠ ਹੈ, ਜਿਸ ਤੇ ਮਿਹਨਤ ਕਰਨੀ ਪਵੇਗੀ ਥੋੜਾ ਸਮਾਂ, ਲੇਕਿਨ ਭੈਰੋਂ ਬਲੀ ਜੀ ਤੁਹਾਨੂੰ ਉਹ ਦੜੇ ਦਾ ਨੰਬਰ ਦੱਸਣਗੇ। ਨੰਬਰ ਇਦਾਂ ਹੈ ਕਿ ਸੁਪਨੇ ਦੇ ਵਿੱਚ ਵੀ ਪਤਾ ਲੱਗ ਸਕਦਾ ਔਰ ਇਦਾਂ ਵੀ ਹੋ ਜਾਂਦਾ ਕਿ ਭੈਰੋਂ ਬਲੀ ਜੀ ਤੁਹਾਡੇ ਕੰਨ ਦੇ ਵਿੱਚ ਵੀ ਦੱਸ ਸਕਦੇ ਨੇ। ਲੇਕਿਨ ਇਸ ਮੰਤਰ ਦੇ ਲਈ ਆਪਾਂ ਨੂੰ ਮਿਹਨਤ ਕਰਨੀ ਪੈਣੀ ਆ। ਲੇਕਿਨ ਇਹ ਮੰਤਰ ਪਹਿਲਾਂ ਮੈਂ ਦੱਸਾਂ, ਇਸ ਮੰਤਰ ਨੂੰ ਤੁਸਾਂ ਨੇ ਪਹਿਲਾਂ ਚੰਗੀ ਤਰ੍ਹਾਂ ਯਾਦ ਕਰਨਾ ਹੈ, ਕੰਠ ਕਰਕੇ ਹੀ ਫਿਰ ਇਹਦੇ ਤੇ ਮਿਹਨਤ ਕਰਨੀ ਹੈ, ਜਿਵੇਂ ਦੱਸਿਆ ਜਾਵੇਗਾ। ਲੇਕਿਨ ਇਹ ਭੈਰੋਂ ਬਲੀ ਜੀ ਦਾ ਮੰਤਰ ਦੱਸਾਂ ਉਸ ਤੋਂ ਪਹਿਲਾਂ ਜਿਹੜੇ ਵੀ ਸਤਿਕਾਰਯੋਗ ਵੀਰ ਇਸ ਚੈਨਲ ਤੇ ਨਵੇਂ ਆ, ਉਹਨਾਂ ਨੂੰ ਬੇਨਤੀ ਕਿ ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਲਾਈਕ ਕਰਨੀ ਹੈ, ਕਮੈਂਟ ਬਾਕਸ ਦੇ ਵਿੱਚ ਜੈ ਪੀਰਾਂ ਦੀ ਜ਼ਰੂਰ ਲਿਖਣੀ ਆ। ਇਹ ਭੈਰੋਂ ਜਤੀ ਜੀ ਦਾ ਮੰਤਰ ਇਸ ਤਰ੍ਹਾਂ ਹੈ। ਭੈਰੋਂ ਨਾਥ ਕਾਲੀ ਕਾ ਪੂਤ, ਬੰਨੇ ਚਾਰ ਕੂੰਟ ਕੇ ਭੂਤ, ਹੱਥ ਕੜਾ ਮੋਢੇ ਮੜਾ, ਖੋਲ ਘੜਾ ਦੇ ਦੜਾ, ਚੱਲੇ ਮੰਤਰ ਫੁਰੇ ਬਾਜਾ, ਦੇਖਾਂ ਭੈਰੋਂ ਨਾਥ ਤੇਰੇ ਇਲਮ ਕਾ ਤਮਾਸ਼ਾ। ਸੋ ਦੋਸਤੋ, ਇਹ ਭੈਰੋਂ ਜਤੀ ਜੀ ਦਾ ਉਹ ਮੰਤਰ ਪਾਠ ਹੈ ਜਿਸ ਤੇ ਤੁਸੀਂ ਮਿਹਨਤ ਕਰਨੀ ਹੈ, ਜਿਹਦੇ ਨਾਲ ਤੁਹਾਨੂੰ ਦੜੇ ਦਾ ਨੰਬਰ ਪਤਾ ਲੱਗਣ ਲੱਗ ਜਾਵੇਗਾ। ਭੈਰੋਂ ਬਲੀ ਜੀ ਦੇ ਇਸ ਮੰਤਰ ਨੂੰ ਮੈਂ ਦੁਬਾਰਾ ਦੱਸਣ ਜਾ ਰਿਹਾ, ਕੋਈ ਗਲਤੀ ਨਾ ਹੋ ਜਾਵੇ। ਆ ਲਓ, ਬੜੇ ਅਦਬ ਦੇ ਨਾਲ ਇਹ ਮੰਤਰ ਨੂੰ ਯਾਦ ਕਰਨਾ ਹੈ। ਭੈਰੋਂ ਨਾਥ ਕਾਲੀ ਕਾ ਪੂਤ, ਬੰਨੇ ਚਾਰ ਕੂੰਟ ਕੇ ਭੂਤ, ਹੱਥ ਕੜਾ ਮੋਢੇ ਮੜਾ, ਖੋਲ ਘੜਾ ਦੇ ਦੜਾ, ਚੱਲੇ ਮੰਤਰ ਫੁਰੇ ਬਾਜਾ, ਦੇਖਾਂ ਭੈਰੋਂ ਨਾਥ ਤੇਰੇ ਇਲਮ ਕਾ ਤਮਾਸ਼ਾ। ਸੋ ਦੋਸਤੋ, ਇਹ ਭੈਰੋਂ ਬਲੀ ਜੀ ਦਾ ਮੰਤਰ ਹੈ। ਤੋ ਹੁਣ ਭੈਰੋਂ ਬਲੀ ਜੀ ਦੇ ਇਸ ਮੰਤਰ ਨੂੰ ਸਿੱਧ ਕਿਵੇਂ ਕਰਨਾ ਹੈ, ਇਹ ਵੀ ਵਿਧੀ ਸਮਝ ਲਓ। ਤੁਸੀਂ ਇਸ ਮੰਤਰ ਦਾ 21 ਦਿਨ ਲਗਾਤਾਰ ਜਾਪ ਕਰਨਾ ਹੈ। ਰੁਦਰਾਕਸ਼ ਦੀ ਮਾਲਾ ਲੈ ਕੇ 108 ਵਾਰੀ ਰੋਜ਼ ਜਾਪ ਕਰਨਾ ਹੈ। ਜੇ ਵੱਧ ਕਰ ਸਕਦੇ ਆ ਤਾਂ ਇਹ ਤੁਹਾਡੀ ਮਿਹਨਤ ਹੋਵੇਗੀ ਔਰ ਉਹਦਾ ਫਲ ਤੁਹਾਨੂੰ ਮਿਲੇਗਾ। ਚਿਰਾਗ ਲਗਾ ਕੇ, ਅਗਰਬੱਤੀ ਲਾ ਕੇ ਤੇ ਨਾਲ ਕੋਲ ਜਲ ਜ਼ਰੂਰ ਰੱਖਣਾ ਤੇ ਨਾਲ ਇਹਦੇ ਵਿੱਚ ਦੋ ਲੱਡੂ ਰੋਜ਼ ਰੱਖਣੇ। ਰੋਜ਼ ਦੋ ਲੱਡੂ ਰੱਖ ਕੇ ਉਹ ਸਵੇਰੇ ਪੰਛੀਆਂ ਨੂੰ ਪਾ ਸਕਦੇ ਜਾਂ ਉਜਾੜ ਦੇ ਵਿੱਚ ਵੀ ਕਿਤੇ ਰੱਖ ਕੇ ਆ ਸਕਦੇ ਆ। ਤੇ ਇੱਕ ਜ਼ਰੂਰੀ ਇਹ ਇਹਦੇ ਵਿੱਚ ਬੇਨਤੀ ਹੈ ਕਿ ਆਸਣ ਜਿਸ ਤੇ ਬੈਠਣਾ ਉਹ ਵੀ ਕਾਲਾ ਹੋਣਾ ਚਾਹੀਦਾ ਔਰ ਬਸਤਰ ਕਾਲੇ ਹੀ ਪਹਿਨਣੇ ਆ। ਇਸੇ ਤਰ੍ਹਾਂ ਲਗਾਤਾਰ 21 ਦਿਨ ਬਿਲਕੁਲ ਸੁੱਚਮ ਰੱਖ ਕੇ, ਬਿਲਕੁਲ ਸਾਫ਼ ਪਾਕ ਹੋ ਕੇ ਹੀ ਇਸ ਮੰਤਰ ਦਾ ਜਾਪ ਕਰਨਾ ਸ਼ੁਰੂ ਕਰਨਾ ਹੈ। ਵਿਧੀ ਦੇ ਨਾਲ ਲਗਾਤਾਰ ਸੁੱਚਮ ਰੱਖ ਕੇ, ਸਾਫ਼ ਪਾਕ ਰਹਿ ਕੇ, ਭੈਰੋਂ ਬਲੀ ਜੀ ਨੂੰ ਹਾਜ਼ਰ ਨਾਜ਼ਰ ਸਮਝ ਕੇ ਰੋਜ਼ਾਨਾ ਇਹਦਾ ਜਾਪ ਕਰਨਾ ਹੈ। ਇਸੇ ਤਰ੍ਹਾਂ ਜਾਪ ਕਰਦਿਆਂ ਕਰਦਿਆਂ 21 ਦਿਨ ਲਗਾਤਾਰ, 21 ਦਿਨ ਲਗਾਤਾਰ ਕਰਨ ਤੋਂ ਬਾਅਦ ਵੀ ਇਹਨੂੰ ਫੇਰ ਵੀ ਛੱਡਣਾ ਨਹੀਂ, ਲੇਕਿਨ 21 ਦਿਨ ਤੱਕ ਤੁਹਾਨੂੰ ਇਹਦਾ ਪਤਾ ਲੱਗਣਾ ਸ਼ੁਰੂ ਹੋ ਜਾਊਗਾ। ਜਾਂ ਤਾਂ ਭੈਰੋਂ ਬਲੀ ਜੀ ਤੁਹਾਨੂੰ ਰਾਤ ਦੇ ਸਮੇਂ ਸੁਪਨੇ ਦੇ ਵਿੱਚ ਦਰਸ਼ਨ ਦੇਣਗੇ, ਦਰਸ਼ਨ ਦੇ ਕੇ ਤੁਹਾਡੇ ਨਾਲ ਗੱਲਬਾਤ ਕਰਨਗੇ, ਜਾਂ ਫਿਰ ਇੱਦਾਂ ਨਾ ਹੋਵੇ ਤਾਂ ਸੁਪਨੇ ਦੇ ਵਿੱਚ ਹੀ ਜਾਂ ਕੰਨ ਦੇ ਵਿੱਚ ਆ ਕੇ ਤੁਹਾਨੂੰ ਦੱਸ ਸਕਦੇ ਨੇ ਦੜੇ ਦਾ ਨੰਬਰ। ਲੇਕਿਨ ਇਹਦੇ ਤੇ ਇਹ ਜ਼ਰੂਰੀ ਆ ਕਿ ਦੜੇ ਦਾ ਨੰਬਰ ਬੜੇ ਤਰੀਕੇ ਦੇ ਨਾਲ ਲੈਣਾ ਹੈ। ਇਹ ਨਹੀਂ ਕਿ ਲਾਲਚ ਜ਼ਿਆਦਾ ਵਧਾਉਣ ਦੀ ਜ਼ਰੂਰਤ ਨਹੀਂ ਹੈ, ਜ਼ਿਆਦਾ ਲਾਲਚ ਦੇ ਵਿੱਚ ਨਹੀਂ ਪੈਣਾ। ਲੇਕਿਨ ਭੈਰੋਂ ਬਲੀ ਜੀ ਜ਼ਰੂਰ ਇਹ ਨੰਬਰ ਤੁਹਾਨੂੰ ਦੜੇ ਦਾ ਜ਼ਰੂਰ ਮਿਲਿਆ ਕਰੇਗਾ। ਸੋ ਜਿਹੜੇ ਵੀਰਾਂ ਨੇ ਇਸ ਦੜੇ ਸੱਟੇ ਦੇ ਮੰਤਰ ਨੂੰ ਸਿੱਧ ਕਰਨਾ ਹੋਵੇ ਤਾਂ ਕਰ ਸਕਦੇ ਆ। ਤੇ ਨਾਲ ਦੀ ਨਾਲ ਦੁਬਾਰਾ ਤੋਂ ਫੇਰ ਜਲਦੀ ਹੀ ਇੱਕ ਨਵੇਂ ਕਿਸੇ ਮੰਤਰ ਪਾਠ ਦੇ ਨਾਲ ਹਾਜ਼ਰ ਹੋਵਾਂਗੇ। ਸੋ ਜਦ ਤੱਕ ਲਈ ਜੈ ਪੀਰਾਂ ਦੀ।